ਹਾਂਜੀ, ਅੱਜ ਆਪਾਂ ਗੱਲ ਕਰਦੇ ਹਾਂ ਜੀ ਪੈਸਾ ਕਮਾਉਣ ਦੇ ਜਿਹੜੇ ਚਾਰ ਜ਼ਰੂਰੀ ਨਿਯਮ ਹੁੰਦੇ ਆ, ਨਿਯਮ ਕਹਿ ਲਓ ਜਾਂ ਚਾਰ ਕਿਹੜੇ ਉਹ ਸਾਧਨ ਆ। ਪੂਰੀ ਦੁਨੀਆ ਵਿੱਚ ਇਹੀ ਚਾਰ ਸਾਧਨ ਚੱਲਦੇ ਆ ਜਿਨ੍ਹਾਂ ਦੇ ਆਲੇ ਦੁਆਲੇ ਪੂਰੀ ਗੇਮ ਜਿਹੜੀ ਪੈਸੇ ਦੀ ਆ ਉਹ ਚੱਲਦੀ ਆ। ਸੋ ਇਹ ਜਿਹੜੇ ਚਾਰ ਇੱਥੇ ਮੈਂ ਦੱਸੇ ਹੋਏ ਆ ਚਾਰ quadrant, E employee, S self employed, B business owner ਤੇ ਆਈ ਹੁੰਦਾ ਇਨਵੈਸਟਰ। ਸੋ ਪੂਰੀ ਦੁਨੀਆ ਵਿੱਚ ਇਹੀ ਚਾਰ ਚੱਲਦੇ ਆ। ਇਹਨਾਂ ਚਾਰਾਂ ਨੂੰ ਆਪਾਂ ਸਮਝ ਲਿਆ ਤੇ ਤੁਹਾਨੂੰ ਪਤਾ ਲੱਗ ਜਾਊਗਾ ਕਿ ਜਿਹੜੇ ਆ ਆਪਣੇ ਮਨ ਦੇ ਵਿੱਚ ਜਿਹੜੇ ਕੁਐਸਚਨ ਆਉਂਦੇ ਆ ਕਿ ਇੱਕ ਗਰੀਬ ਬੰਦਾ ਵੀ ਇੰਨਾ ਕੰਮ ਕਰਦਾ, ਮਿਡਲ ਕਲਾਸ ਬੰਦਾ ਵੀ ਪੂਰੀ ਲਾਈਫ ਆਪਣੀ ਕੰਮ ਕਰਦਾ, ਪਰ ਉਹ ਉੱਪਰ ਨਹੀਂ ਉੱਠ ਪਾਉਂਦਾ, ਅਮੀਰ ਨਹੀਂ ਬਣ ਪਾਉਂਦੇ, ਦੌਲਤਮੰਦ ਨਹੀਂ ਬਣ ਪਾਉਂਦੇ, ਤੇ ਉਹਨਾਂ ਦਾ ਕਾਰਨ ਕੀ ਆ? ਤੇ ਮੇਨ ਕਾਰਨ ਹੈਗਾ ਜੀ ਕਿ ਜਿਹੜੇ ਮਿਡਲ ਕਲਾਸ ਆ ਉਹ ਪਹਿਲੇ ਦੇ ਜਿਹੜੇ ਦੋ ਕੁਆਡਰੈਂਟ ਆ, ਇੰਪਲੋਏ ਤੇ ਸੈਲਫ ਇੰਪਲੋਇਡ, ਇਹਨਾਂ ਵਿੱਚ ਹੀ ਫਸੇ ਰਹਿੰਦੇ ਆ। ਹੁਣ ਆਪਾਂ ਇਹ ਸਮਝ ਲੈਣ ਵੀ ਇਹ ਦੋ ਚੀਜ਼ਾਂ ਹੈ ਕਿਹੜੀਆਂ। ਇੰਪਲੋਏ ਦਾ ਮੀਨਿੰਗ ਹੈਗਾ ਕਿ ਜੇ ਆਪਾਂ ਕਿਤੇ ਕੋਈ ਜੌਬ ਕਰਦੇ ਆ, ਆਪਾਂ ਨੂੰ ਪੈਸੇ ਉਦੋਂ ਹੀ ਆਉਣਗੇ ਜਿੰਨਾ ਟਾਈਮ ਆਪਾਂ ਜੌਬ ਕਰਦੇ ਆ। ਜੌਬ ਛੱਡ ਦਿੰਦੇ ਆ, ਪੈਸੇ ਆਉਣੇ ਬੰਦ ਹੋ ਜਾਂਦੇ ਆ। ਸੋ ਆਪਾਂ ਆਪਣੇ ਟਾਈਮ ਨੂੰ ਵੇਚ ਕੇ ਆਪਾਂ ਪੈਸੇ ਕਮਾਉਂਦੇ ਆ। ਸੋ ਜਿੰਨਾ ਟਾਈਮ ਜੌਬ ਤੇ ਲਾਇਆ ਆਪਾਂ ਨੂੰ ਉਨੇ ਪੈਸੇ ਆ ਜਾਣੇ ਆ। ਜਦੋਂ ਜੌਬ ਛੱਡਤੀ ਜਾਂ ਜੌਬ ਬੰਦ ਕਰਤੀ, ਨਾਲ ਹੀ ਆਪਣੀ ਜਿਹੜੀ ਸੈਲਰੀ ਬੰਦ ਹੋ ਜਾਣੀ ਆ। ਤੇ ਦੂਜੇ ਪਾਸੇ ਜਿਹੜਾ ਹੈਗਾ ਉਹ ਹੈਗਾ ਸੈਲਫ ਇੰਪਲੋਇਡ। ਉਹ ਵੀ ਸੇਮ ਚੀਜ਼ ਆ, ਸੈਲਫ ਇੰਪਲੋਇਡ ਤੇ ਜੌਬ ਵਿੱਚ ਕੋਈ ਜ਼ਿਆਦਾ ਫਰਕ ਨਹੀਂਗਾ। ਸੈਲਫ ਇੰਪਲੋਇਡ ਕੀ ਹੁੰਦਾ ਕਿ ਜਦੋਂ ਆਪਾਂ ਆਪਣੀ ਜੌਬ ਆਪ ਕਰਦੇ ਆ, ਇਹਦੇ ਵਿੱਚ ਕੀ ਹੁੰਦਾ ਕਿ ਕੋਈ ਛੋਟਾ ਕੋਈ ਸ਼ਾਪਕੀਪਰ ਆ, ਜਾਂ ਆਪਾਂ ਕੋਈ ਆਪਣੀ ਟੈਕਸੀ ਚਲਾਉਂਦੇ ਆ, ਜਾਂ ਕੋਈ ਉਬਰ ਚਲਾਉਂਦਾ, ਕੋਈ ਪਲੰਬਰ ਆ, ਕੋਈ ਕਾਰਪੈਂਟਰ ਆ। ਇਹਦੇ ਵਿੱਚ ਕੀ ਹੁੰਦਾ ਕਿ ਜਿੰਨਾ ਟਾਈਮ ਆਪਾਂ ਜੌਬ ਕਰਦੇ ਆ, ਐਕਟਿਵ ਜੌਬ ਕਰਦੇ ਆ, ਉਨਾ ਟਾਈਮ ਹੀ ਆਪਾਂ ਨੂੰ ਪੈਸੇ ਆਉਂਦੇ ਆ। ਜਦੋਂ ਆਪਾਂ ਇਹ ਜੌਬ ਨਹੀਂ ਕਰਦੇ, ਆਪਾਂ ਨੂੰ ਨਾਲ ਹੀ ਪੈਸੇ ਆਉਣੇ ਬੰਦ ਹੋ ਜਾਂਦੇ ਆ। ਸੋ ਇਸ ਕਰਕੇ ਇਹ ਜਿਹੜੇ ਪਹਿਲੇ ਦੋ ਕੁਆਡਰੈਂਟ ਆ, ਜਿਹੜੇ ਇੱਕ ਆਪਾਂ ਕਹਿ ਲਈਏ ਕਿ ਕੋਈ ਗਰੀਬ ਬੰਦਾ ਜਾਂ ਕੋਈ ਮਿਡਲ ਕਲਾਸ ਤੋਂ ਆ, ਉਹ ਇਹਨਾਂ ਦੋਨਾਂ ਵਿੱਚ ਹੀ ਸਾਰੀ ਲਾਈਫ ਫਸੇ ਰਹਿੰਦੇ ਆ। ਜਾਂ ਤਾਂ ਜੌਬ ਹੀ ਕਰਦੇ ਰਹਿੰਦੇ ਆ ਤੇ ਜਾਂ ਫਿਰ ਜੇ ਕੋਈ ਆਪਣਾ ਕੰਮ ਕਰਦੇ ਆ ਤੇ ਬਸ ਉਹਨਾਂ ਨੂੰ ਉਦੋਂ ਹੀ ਇਨਕਮ ਆਉਂਦੀ ਆ, ਤੇ ਜਦੋਂ ਜੌਬ ਛੱਡ ਦਿੰਦੇ ਜਾਂ ਆਪਣਾ ਕੰਮ ਕੋਈ ਕਰਨਾ ਬੰਦ ਕਰ ਦਿੰਦੇ ਤੇ ਨਾਲ ਹੀ ਇਨਕਮ ਜਿਹੜੀ ਰੁਕ ਜਾਂਦੀ ਆ। ਹੁਣ ਫਰਕ ਇੱਥੇ ਰਹਿ ਜਾਂਦਾ ਕਿ ਜਿਹੜੇ ਅਮੀਰ ਲੋਕ ਦੌਲਤਮੰਦ ਹੁੰਦੇ ਆ, ਉਹ ਕੀ ਕਰਦੇ, ਉਹ ਆਪਣਾ ਸਾਰਾ ਧਿਆਨ ਜਿਹੜੇ ਬਾਕੀ ਦੇ ਦੂਜੇ ਦੋ ਕੁਆਡਰੈਂਟ ਆ, ਬਿਜ਼ਨਸ ਤੇ ਆਈ ਇਨਵੈਸਟਰ, ਉਹ ਉਹਨਾਂ ਵਿੱਚ ਲਾਉਂਦੇ ਆ। ਉਹ ਕੋਈ ਨਾ ਕੋਈ ਇੱਦਾਂ ਦਾ ਬਿਜ਼ਨਸ ਸਟਾਰਟ ਕਰਨ ਬਾਰੇ ਸੋਚਦੇ ਆ, ਕੋਈ ਇੱਦਾਂ ਦਾ ਸਿਸਟਮ ਬਣਾਉਂਦੇ ਆ ਜਿੱਥੇ ਕਿ ਉਹ ਬਾਕੀ ਲੋਕਾਂ ਦੇ ਜਿਹੜੀ ਲੇਬਰ ਆ, ਉੱਥੇ ਸਟਾਫ ਰੱਖਦੇ ਆ, ਉਹਨਾਂ ਦੀ ਜਿਹੜੀ ਲੈਵਰੇਜ ਆ ਉਹਨੂੰ ਯੂਜ਼ ਕਰਦੇ ਆ, ਬਾਕੀਆਂ ਦੇ ਟਾਈਮ ਨੂੰ ਯੂਜ਼ ਕਰਦੇ ਆ। ਸੋ ਬਸ ਇੱਕ ਵਾਰ ਇੱਦਾਂ ਦਾ ਬਿਜ਼ਨਸ ਓਪਨ ਕਰਦੇ ਆ ਜਾਂ ਇੱਕ ਵਾਰ ਇੱਦਾਂ ਦਾ ਸਿਸਟਮ ਬਣਾਉਂਦੇ ਆ ਜਿਹੜਾ ਉਹ ਬਿਜ਼ਨਸ ਉਹਨਾਂ ਦੀ ਮੌਜੂਦਗੀ ਤੋਂ ਬਗੈਰ ਵੀ ਚੱਲਦਾ ਰਹੇ। ਚਾਹੇ ਉਹ ਕਿਤੇ ਘੁੰਮਣ ਗਏ ਆ, ਪਰ ਪਿੱਛੇ ਉਹਨਾਂ ਦਾ ਜਿਹੜਾ ਬਿਜ਼ਨਸ ਉਹ ਚੱਲਦਾ ਰਹਿੰਦਾ, ਪੈਸੇ ਉਹਨਾਂ ਨੂੰ ਆਉਂਦੇ ਰਹਿੰਦੇ ਆ। ਸੋ ਇਸ ਕਰਕੇ ਇੱਥੇ ਆਪਾਂ ਨੂੰ ਇਹ ਸਮਝਣ ਦੀ ਲੋੜ ਆ, ਇਹ ਦੋ ਚੀਜ਼ਾਂ ਗਲਤ ਨਹੀਂ ਗੀਆਂ। ਸ਼ੁਰੂਆਤ ਇੱਥੋਂ ਹੀ ਹੁੰਦੀ ਆ, ਜੌਬ ਤੋਂ, ਸੈਲਫ ਇੰਪਲੋਇਡ ਤੋਂ, ਪਰ ਬਾਅਦ ਵਿੱਚ ਕੋਈ ਨਾ ਕੋਈ ਤੁਸੀਂ ਜ਼ਰੂਰ ਸੋਚੋ ਕਿ ਤੁਸੀਂ ਇੱਦਾਂ ਦਾ ਕਿਹੜਾ ਬਿਜ਼ਨਸ ਕਰ ਸਕਦੇ ਆ ਜਾਂ ਕਿਹੜੀ ਛੋਟੀ ਮੋਟੀ ਕੋਈ ਚੀਜ਼ ਇੱਦਾਂ ਦੀ ਸਟਾਰਟ ਕਰ ਸਕਦੇ ਆ ਜਿੱਥੋਂ ਕਿ ਤੁਸੀਂ ਬਾਕੀਆਂ ਦੀ ਲੈਵਰੇਜ ਦਾ ਯੂਜ਼ ਕਰਕੇ ਤੁਸੀਂ ਆਪਣੀ ਜ਼ਿੰਦਗੀ ਵਿੱਚ ਜ਼ਿਆਦਾ ਪੈਸੇ ਕਮਾ ਸਕਦੇ ਆ, ਤੇ ਫਿਰ ਤੁਹਾਨੂੰ ਬਿਨਾਂ ਕੰਮ ਕਰਨ ਤੋਂ ਵੀ ਪੈਸੇ ਜਿਹੜੇ ਆਉਂਦੇ ਰਹਿਣਗੇ। ਉੱਥੇ ਕੀ ਹੈ ਕਿ ਬਸ ਤੁਹਾਨੂੰ ਇੱਕ ਇੱਦਾਂ ਦਾ ਸਿਸਟਮ ਬਣਾਉਣਾ ਪੈਣਾ, ਕੋਈ ਇੱਦਾਂ ਦਾ ਇੱਕ ਬਿਜ਼ਨਸ ਓਪਨ ਕਰਨਾ ਪੈਣਾ। ਸੋ ਜਿਹੜੇ ਅਮੀਰ ਲੋਕ ਆ ਉਹ ਹਮੇਸ਼ਾ ਬਿਜ਼ਨਸ ਬਾਰੇ ਸੋਚਦੇ ਆ। ਤੇ ਜਿਹੜਾ ਚੌਥੇ ਨੰਬਰ ਤੇ ਹੈਗਾ ਜੀ ਆਈ ਇਨਵੈਸਟਰ। ਇਹ ਇਸ ਤੋਂ ਵੀ ਉੱਪਰਲੀ ਚੀਜ਼ ਆ ਕਿ ਉੱਥੇ ਵਿੱਚ ਕੀ ਆ ਕਿ ਪੈਸਾ ਬਸ ਉਹ ਇਨਵੈਸਟ ਕਰਦੇ ਆ। ਜਿੱਦਾਂ ਕਿ ਕਿਸੇ ਨੇ ਕੋਈ ਪ੍ਰਾਪਰਟੀ ਲੈ ਲਈ, ਹੁਣ ਉਹ ਕਿਸੇ ਨੇ ਕੋਈ ਮੰਨ ਲਓ ਕਿ ਕੋਈ ਦੁਕਾਨਾਂ ਲੈ ਲਈਆਂ, ਠੀਕ ਹੈ, ਰੈਂਟਲ ਸ਼ਾਪਸ ਲੈ ਲਈਆਂ, ਉਹਨੇ ਹੁਣ ਉਹ ਬਾਏ ਕਰ ਲਈਆਂ, ਬਾਅਦ ਵਿੱਚ ਉਹਨਾਂ ਨੂੰ ਰੈਂਟ ਤੇ ਚੜ੍ਹਾਤਾ। ਹੁਣ ਸਾਰੀ ਲਾਈਫ ਉਹਨਾਂ ਨੂੰ ਉੱਥੋਂ ਜਿਹੜਾ ਇਨਕਮ ਦਾ ਸੋਰਸ ਕੀ ਆ ਕਿ ਰੈਂਟ ਆਉਂਦਾ ਹੀ ਰਹਿਣਾ ਆ। ਇੱਕ ਵਾਰੀ ਪ੍ਰਾਪਰਟੀ ਬਾਏ ਕੀਤੀ ਆ ਤੇ ਬਾਰ-ਬਾਰ ਜਿਹੜਾ ਉੱਥੋਂ ਸਾਰੀ ਲਾਈਫ ਉਹਨਾਂ ਨੂੰ ਰੈਂਟ ਆਈ ਜਾਣਾ। ਉਹ ਕੀ ਆ ਕਿ ਇੱਕ ਤਾਂ ਰੈਂਟ ਆਉਂਦਾ ਰਹਿੰਦਾ, ਦੂਜੇ ਨੰਬਰ ਤੇ ਪ੍ਰਾਪਰਟੀ ਦੀ ਜਿਹੜੀ ਵੈਲਿਊ ਉਹ ਵੱਧਦੀ ਰਹਿੰਦੀ ਆ। ਸੋ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਪੈਸੇ ਤੋਂ ਅੱਗੇ ਪੈਸਾ ਆਪਾਂ ਕਿੱਦਾਂ ਕਮਾਉਣਾ, ਪੈਸੇ ਨੂੰ ਡਬਲ ਕਿੱਦਾਂ ਕਰਨਾ। ਸੋ ਇਹ ਜਿਹੜੇ ਇਨਵੈਸਟਰਸ ਹੁੰਦੇ ਆ, ਸਭ ਤੋਂ ਜ਼ਿਆਦਾ ਇਹ ਜਿਹੜਾ ਪੈਸਾ ਇਹ ਕਮਾਉਂਦੇ ਆ, ਟਾਈਮ ਘੱਟ ਲਾਉਂਦੇ ਆ ਤੇ ਬਚਤ ਇਹਨਾਂ ਨੂੰ ਜ਼ਿਆਦਾ ਹੁੰਦੀ ਆ। ਸੋ ਇਹ ਜਿਹੜਾ ਮੇਨ ਫਰਕ ਆ, ਇਹ ਆਪਾਂ ਨੂੰ ਚਾਰ ਚੀਜ਼ਾਂ ਦਾ ਪਤਾ ਲੱਗ ਗਿਆ ਤੇ ਆਪਾਂ ਨੂੰ ਪਤਾ ਲੱਗ ਜੂਗਾ, ਇੱਥੇ ਆਪਾਂ ਨੂੰ ਆਨਸਰ ਮਿਲ ਜਾਂਦਾ ਕਿ ਫਰਕ ਕਿੱਥੇ ਰਹਿ ਜਾਂਦਾ, ਕਿ ਮਿਡਲ ਕਲਾਸ ਜਾਂ ਗਰੀਬ ਲੋਕ ਜਿਹੜੇ ਉਹ ਪਹਿਲੇ ਦੇ ਜਿਹੜੇ ਦੋ ਕੁਆਡਰੈਂਟ ਆ ਬਸ ਜੌਬ ਕਰਦੇ ਰਹਿੰਦੇ ਆ ਤੇ ਸੈਲਫ ਇੰਪਲੋਇਡ, ਕਿ ਉਹਨਾਂ ਨੂੰ ਉਤੋਂ ਹੀ ਪੈਸਾ ਆਉਂਦਾ ਜਦੋਂ ਉਹ ਜੌਬ ਕਰਦੇ ਆ, ਜਦੋਂ ਜੌਬ ਕਰਨੀ ਬੰਦ ਕਰ ਦਿੰਦੇ ਆ ਨਾਲ ਹੀ ਉਹਨਾਂ ਦੀ ਇਨਕਮ ਬੰਦ ਹੋ ਜਾਂਦੀ ਆ। ਦੂਜੇ ਪਾਸੇ ਜਿਹੜੇ ਬਿਜ਼ਨਸ ਓਨਰ ਦਾ ਜਾਂ ਇਨਵੈਸਟਰਸ ਆ, ਉਹ ਕੀ ਕਰਦੇ ਕਿ ਇੱਕ ਵਾਰੀ ਸਿਸਟਮ ਬਣਾਉਂਦੇ ਆ, ਇੱਕ ਵਾਰੀ ਬਿਜ਼ਨਸ ਓਪਨ ਕਰਦੇ ਆ ਮਿਹਨਤ ਕਰਕੇ, ਪਰ ਸਾਰੀ ਲਾਈਫ ਉੱਥੋਂ ਜਿਹੜਾ ਉਹਨਾਂ ਨੂੰ ਇਨਕਮ ਆ ਰੈਗੂਲਰ ਜਿਹੜੀ ਆਉਂਦੀ ਰਹਿੰਦੀ ਆ। ਤੇ ਇਨਵੈਸਟਰ ਵੀ ਸੇਮ ਹੀ ਆ। ਤੇ ਤੁਸੀਂ ਇਨਵੈਸਟਰ ਦੇ ਵਿੱਚ ਜੇ ਆਪਾਂ ਇਨਵੈਸਟਮੈਂਟ ਦੀ ਗੱਲ ਕਰੀਏ ਤਾਂ ਵਾਰਨ ਬਫੇਟ ਦਾ ਨਾਮ ਤੁਸੀਂ ਸੁਣਿਆ ਹੋਣਾ, ਜਿਹੜੇ ਦੁਨੀਆ ਦੇ ਮਹਾਨ ਸਭ ਤੋਂ ਅਮੀਰ ਜਿਹੜੇ ਇਨਵੈਸਟਰਸ ਆ ਉਹਨਾਂ ਵਿੱਚ ਉਹਨਾਂ ਦਾ ਨਾਮ ਆਉਂਦਾ। ਉਹਨਾਂ ਨੇ ਕੀ ਕੀਤਾ ਕਿ ਜਿਹੜੀ ਇਨਕਮ ਛੋਟੀ ਉਮਰ ਤੋਂ ਹੀ ਇਨਵੈਸਟਮੈਂਟ ਕਰਨੀ ਸਟਾਰਟ ਕਰਤੀ ਸੀ, ਸੋ ਜਿਨ੍ਹਾਂ ਨਾਲ ਉਹਨਾਂ ਨੇ ਆਪਣੀ ਇਨਕਮ ਨੂੰ ਡਬਲ ਟ੍ਰਿਪਲ ਤੋਂ ਵੀ ਕਈ ਗੁਣਾ ਜ਼ਿਆਦਾ ਕਰ ਲਿਆ। ਤੇ ਉਹਨਾਂ ਦਾ ਕਾਰਨ ਕੀ ਸੀ? ਕਾਰਨ ਇਹੀ ਸੀ ਕਿ ਜਿੰਨਾ ਵੀ ਉਹਨਾਂ ਨੂੰ ਪ੍ਰੋਫਿਟ ਆਉਂਦਾ ਸੀਗਾ ਉਹ ਛੋਟੇ-ਛੋਟੇ ਪ੍ਰੋਫਿਟ ਨੂੰ ਦੁਬਾਰਾ ਫੇਰ ਇਨਵੈਸਟ ਕਰਦੇ ਜਾਂਦੇ ਸੀ ਤੇ ਇਨਵੈਸਟ ਕਰ ਕਰਕੇ ਦੁਬਾਰਾ ਫੇਰ ਉਹਨਾਂ ਨੂੰ ਜਿਹੜਾ ਪ੍ਰੋਫਿਟ ਆਉਂਦਾ ਸੀ ਫੇਰ ਉਹਨੂੰ ਬਾਰ-ਬਾਰ ਇਨਵੈਸਟ ਕਰ ਦਿੰਦੇ ਸੀ, ਤੇ ਜਿਸ ਦੇ ਨਾਲ ਕੰਪਾਊਂਡਿੰਗ ਇਫੈਕਟ ਆਪਾਂ ਕਹਿੰਦੇ ਆ, ਕੰਪਾਊਂਡਿੰਗ ਨਾਲ ਉਹਨਾਂ ਦੀ ਜਿਹੜੀ ਜਿਹੜਾ ਉਹਨਾਂ ਦਾ ਪੈਸਾ ਸੀ, ਇਨਵੈਸਟਮੈਂਟ ਸੀ, ਉਹ ਦੁੱਗਣੀ ਤਿੱਗਣੀ ਕੀ ਕਿ ਬਹੁਤ ਕਈ ਗੁਣਾ ਵੱਧ ਗਈ, ਤੇ ਜਿਸ ਦੇ ਨਾਲ ਉਹਨਾਂ ਦਾ ਨਾਮ ਦੁਨੀਆ ਦੇ ਅਮੀਰ ਜਿਹੜੇ ਲੋਕ ਆ ਤੇ ਉਹਨਾਂ ਵਿੱਚ ਆ ਗਿਆ ਸਿਰਫ ਇਨਵੈਸਟਮੈਂਟ ਦੀ ਵਜ੍ਹਾ ਦੇ ਨਾਲ। ਤੇ ਹੁਣ ਮੇਨ ਕਾਰਨ ਇਹੀ ਆ ਜਿਸ ਕਰਕੇ ਵੀਡੀਓ ਬਣਾਈ ਆ, ਤਾਂ ਕਿ ਪਤਾ ਲੱਗ ਸਕੇ ਕਿ ਇੱਕ ਸਧਾਰਨ ਆਮ ਬੰਦਾ ਮਿਡਲ ਕਲਾਸ ਅਮੀਰ ਕਿਉਂ ਨਹੀਂ ਬਣ ਪਾਉਂਦਾ, ਕਿਉਂਕਿ ਉਹ ਹਮੇਸ਼ਾ ਜਿਹੜੇ ਪਹਿਲੇ ਦੇ ਦੋ ਕੁਆਡਰੈਂਟ ਆ, ਜੌਬ ਤੇ ਸੈਲਫ ਇੰਪਲੋਇਡ, ਉਹਨਾਂ ਵਿੱਚ ਹੀ ਸਾਰੀ ਉਮਰ ਫਸਿਆ ਰਹਿੰਦਾ ਤੇ ਉਹ ਕਦੇ ਵੀ ਟਰਾਈ ਨਹੀਂ ਕਰਦਾ ਆਪਣਾ ਕੋਈ ਬਿਜ਼ਨਸ ਓਪਨ ਕਰਨ ਦੀ ਜਾਂ ਕੋਈ ਇੱਦਾਂ ਦੀ ਇਨਵੈਸਟਮੈਂਟ ਕਰਨ ਦੀ, ਕੋਈ ਪ੍ਰਾਪਰਟੀ ਲੈ ਕੇ ਜਿੱਥੋਂ ਉਹਨਾਂ ਨੂੰ ਸਾਰੀ ਉਮਰ ਜਿਹੜੀ ਕਮਾਈ ਆਉਂਦੀ ਰਹੇ। ਸੋ ਇਸ ਕਰਕੇ ਇਹ ਚੀਜ਼ ਦੱਸੀ ਗਈ ਆ ਜੀ Rich Dad Poor Dad book ਦੇ ਵਿੱਚੋਂ ਇਹ ਲਿਆ ਗਿਆ ਚਾਰ ਕੁਆਡਰੈਂਟ ਜਿਹੜੇ, ਤੇ ਆਥਰ ਹੈਗੇ ਆ ਰਾਬਰਟ ਕਿਓਸਾਕੀ। ਸੋ ਉਹਨਾਂ ਨੇ ਇਹ ਚੀਜ਼ ਬਹੁਤ ਵਧੀਆ ਤਰੀਕੇ ਨਾਲ ਸਮਝਾਈ ਆ ਕਿ ਮਿਡਲ ਕਲਾਸ ਮਿਡਲ ਕਲਾਸ ਹੀ ਕਿਉਂ ਰਹਿ ਜਾਂਦੇ ਆ, ਕਿਉਂਕਿ ਉਹ ਜੌਬ ਜਾਂ ਸੈਲਫ ਇੰਪਲੋਇਡ ਵਿੱਚ ਹੀ ਫਸੇ ਰਹਿੰਦੇ, ਉਹ ਕਦੇ ਵੀ ਟਰਾਈ ਨਹੀਂ ਕਰਦੇ ਆਪਣਾ ਬਿਜ਼ਨਸ ਓਪਨ ਕਰਨ ਦੀ ਜਾਂ ਕੋਈ ਇਨਵੈਸਟਮੈਂਟ ਕਰਨ ਦੀ। ਤੇ ਦੂਜੇ ਨੰਬਰ ਤੇ ਜਿਹੜੇ ਅਮੀਰ ਹੁੰਦੇ ਆ ਉਹ ਹਮੇਸ਼ਾ ਫੋਕਸ ਕਰਦੇ ਆ ਜਿਹੜੇ ਬਾਕੀ ਦੇ ਦੋ ਕੁਆਡਰੈਂਟ ਆ ਬਿਜ਼ਨਸ ਲਈ, ਕੋਈ ਇੱਦਾਂ ਦਾ ਬਿਜ਼ਨਸ ਓਪਨ ਕਰਦੇ ਆ, ਕੋਈ ਇੱਦਾਂ ਦਾ ਸਿਸਟਮ ਬਣਾਉਂਦੇ ਆ, ਇੱਕ ਵਾਰੀ ਬਣਾ ਕੇ ਜਿੱਥੋਂ ਉਹਨਾਂ ਨੂੰ ਰੈਗੂਲਰ ਇਨਕਮ ਆਉਂਦੀ ਰਹਿੰਦੀ ਆ, ਚਾਹੇ ਉਹ ਕੰਮ ਵਿੱਚ ਕਰਨ ਚਾਹੇ ਨਾ ਕਰਨ। ਤੇ ਇਨਵੈਸਟਰਸ ਆਈ ਲਾਸਟ ਵਾਲਾ ਵੀ ਇਹੀ ਕਹਿੰਦੇ ਆ ਕਿ ਇੱਕ ਵਾਰੀ ਕੋਈ ਇੱਦਾਂ ਦੀ ਇਨਵੈਸਟਮੈਂਟ ਕਰੋ ਜਿੱਥੇ ਤੁਹਾਨੂੰ ਸਾਰੀ ਉਮਰ ਜਿਹੜੀ ਰਿਟਰਨ ਆ ਉਹ ਆਉਂਦੀ ਰਹੇ।
ਤੇ ਆਥਰ ਰਾਬਰਟ ਕਿਓਸਾਕੀ ਆਪਾਂ ਨੂੰ ਇਹ ਵੀ ਦੱਸਦੇ ਆ ਕਿ ਜਿਹੜੇ ਜੌਬ ਕਰਦੇ ਆ ਜਾਂ ਸੈਲਫ ਇੰਪਲੋਇਡ ਹੁੰਦੇ ਆ, ਸੋ ਉਹ ਮਿਡਲ ਕਲਾਸ ਉਹ ਕਦੀ ਟਰਾਈ ਵੀ ਨਹੀਂ ਕਰਦੇ, ਕੈਲਕੂਲੇਟਡ ਰਿਸਕ ਵੀ ਨਹੀਂ ਲੈਂਦੇ ਡਰ ਦੇ ਨਾਲ, ਕਿ ਉਹ ਡਰ ਦੇ ਨਾਲ ਕੋਈ ਬਿਜ਼ਨਸ ਵੀ ਨਹੀਂ ਓਪਨ ਕਰਦੇ। ਸੋ ਉਹ ਕਹਿੰਦੇ ਕਿ ਕੈਲਕੂਲੇਟਡ ਜਿਹੜਾ ਰਿਸਕ ਉਹ ਲੈਣਾ ਚਾਹੀਦਾ। ਸੋ ਕੋਈ ਇਦਾਂ ਦਾ ਰਿਸਕ ਨਹੀਂ ਲੈਣਾ ਚਾਹੀਦਾ ਕਿ ਜਿੱਥੇ ਤੁਸੀਂ ਸਾਰੇ ਪੈਸੇ ਇੱਕੋ ਵਾਰੀ ਇਨਵੈਸਟ ਕਰ ਦਿਓ, ਪਰ ਕੈਲਕੂਲੇਟਡ ਰਿਸਕ ਜਿਹੜਾ ਉਹੀ ਜ਼ਿੰਦਗੀ 'ਚ ਹਮੇਸ਼ਾ ਆਪਾਂ ਨੂੰ ਅੱਗੇ ਲੈ ਕੇ ਆਉਂਦਾ, ਤੇ ਕੈਲਕੂਲੇਟਡ ਰਿਸਕ ਲੈਣਾ ਚਾਹੀਦਾ। ਤੇ ਜੇ ਤੁਸੀਂ ਹੋਰ ਵੀ ਬਹੁਤ ਸਾਰੀਆਂ ਉਹਨਾਂ ਨੇ ਆਪਣੀ ਜਿਹੜੀ ਬੁੱਕ ਆ Rich dad poor dad, ਇਦਾਂ ਦੀਆਂ ਬਹੁਤ ਹੀ ਕੀਮਤੀ ਵੈਲਿਊਏਬਲ ਗੱਲਾਂ ਜਿਹੜੀਆਂ ਆਪਾਂ ਨੂੰ ਵਿੱਚੋਂ ਸਿੱਖਣ ਨੂੰ ਮਿਲਦੀਆਂ ਬੁੱਕ ਵਿੱਚੋਂ। ਤੇ ਜੇ ਤੁਸੀਂ ਹਜੇ ਤੱਕ ਬੁੱਕ ਸਮਰੀ ਨਹੀਂ ਸੁਣੀ Rich dad poor dad ਦੀ, ਤੇ ਮੈਂ ਆਪਣੇ ਚੈਨਲ ਤੇ ਆਲਰੇਡੀ ਉਹ ਅਪਲੋਡ ਕੀਤੀ ਹੋਈ ਆ, ਤੇ ਲਾਸਟ ਤੇ ਮੈਂ ਲਿੰਕ ਐਡ ਕਰ ਦੂੰਗਾ, ਤੇ ਤੁਸੀਂ Rich Dad Poor Dad book ਦੀ ਸਮਰੀ ਵੀ ਸੁਣ ਸਕਦੇ ਆ। ਤੇ ਜੇ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਤੇ ਜੇਕਰ ਚੈਨਲ ਹਜੇ ਸਬਸਕ੍ਰਾਈਬ ਨਹੀਂ ਕੀਤਾ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ, ਤਾਂ ਜੋ ਇਦਾਂ ਦੀਆਂ ਹੋਰ ਵੀ ਨੌਲੇਜ ਵਾਲੀਆਂ ਵੈਲਿਊਏਬਲ ਜਿਹੜੀਆਂ ਬੁੱਕ ਸਮਰੀਜ਼ ਆ ਜਾਂ ਹੋਰ ਇਦਾਂ ਦੀਆਂ ਵੀਡੀਓਜ਼ ਆ ਉਹ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤੇ ਲਓ ਜੀ, ਕਰਦੇ ਹਾਂ ਹੁਣ ਆਪਾਂ ਸਮਾਪਤੀ। ਮੈਨੂੰ ਜਾਣੀ ਕਿ ਵਿਸ਼ਾਲ ਸ਼ਰਮਾ ਨੂੰ ਦਿਓ ਇਜਾਜ਼ਤ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੇਂ ਟੌਪਿਕ ਨਾਲ। ਉਦੋਂ ਤੱਕ ਦਿਓ ਜੀ ਇਜਾਜ਼ਤ, ਧੰਨਵਾਦ।